ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲ ਕਰਾਂਗੇ ਬੁਟੀਕ ਬਾਰੇ, ਬੁਟੀਕ ਦੇ ਕੰਮ ਬਾਰੇ, ਤੇ ਜੇ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ ਉਸ ਬਾਰੇ ਆਪਾਂ ਗੱਲ ਕਰਾਂਗੇ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ ਜਾਂ ਸਿਲਾਈ ਦਾ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਤੁਸੀਂ ਸੌਖੇ ਢੰਗ ਨਾਲ ਸਿਲਾਈ ਸਿੱਖ ਸਕਦੇ ਹੋਗੇ, ਸਿਲਾਈ ਦਾ ਕੰਮ ਕਰ ਸਕਦੇ ਹੋਗੇ, ਘਰ ਤੋਂ ਕਰ ਸਕਦੇ ਹੋ ਜਾਂ ਬੁਟੀਕ ਤੇ ਕਰ ਸਕਦੇ ਹੋਗੇ। ਇਹਦੇ ਬਾਰੇ ਅੱਜ ਆਪਾਂ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰਾਂਗੇ ਜੀ, ਕਿਸ ਤਰ੍ਹਾਂ ਤੁਸੀਂ ਸਿਲਾਈ ਸਿੱਖ ਸਕਦੇ ਹੋਗੇ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ ਜੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਚਲੋ ਜੀ, ਆਪਾਂ ਜ਼ਿਆਦਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਆਪਾਂ ਗੱਲ ਕਰਦੇ ਆਂਗੇ ਸਿਲਾਈ ਸਿੱਖਣ ਬਾਰੇ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਸਿੱਖਣਾ ਚਾਹੁੰਦੀਆਂ ਨੇ, ਜਿਹੜੀਆਂ ਤਾਂ ਅਨਮੈਰਿਡ ਨੇ ਜੀ, ਉਹ ਆਪਣਾ ਉਸ ਹਿਸਾਬ ਨਾਲ ਤੁਸੀਂ ਆਪਣਾ ਟਾਈਮ ਵਗੈਰਾ ਸੈੱਟ ਕਰ ਸਕਦੇ ਹੋਗੇ। ਪਹਿਲਾਂ ਤਾਂ ਤੁਸੀਂ ਜੀ ਆਪਣਾ ਮਨ ਬਣਾਓ ਕਿ ਤੁਸੀਂ ਆਨਲਾਈਨ ਸਿੱਖਣਾ ਚਾਹੁੰਦੇ ਹੋ ਜਾਂ ਆਫਲਾਈਨ ਸਿੱਖਣਾ ਚਾਹੁੰਦੇ ਹੋਗੇ। ਠੀਕ ਹੈ ਜੀ, ਜੇ ਤਾਂ ਤੁਹਾਡੇ ਕੋਲੇ ਟਾਈਮ ਹੈਗਾ ਜੀ ਤਾਂ ਤੁਸੀਂ ਆਫਲਾਈਨ ਸਿੱਖਣਾ ਚਾਹੁੰਦੇ ਹੋ ਤਾਂ ਉਸ ਹਿਸਾਬ ਨਾਲ ਜਿਹੜੇ ਤੁਹਾਡੇ ਕੋਲੇ ਟਾਈਮ ਹੈਗਾ ਗਾ, ਉਸ ਹਿਸਾਬ ਨਾਲ ਤੁਸੀਂ ਆਪਣਾ 2 ਘੰਟੇ, 4 ਘੰਟੇ ਜਿੰਨਾ ਵੀ ਲਗਾਉਣੇ ਹੋਗੇ, ਆਪਣੇ ਕੋਲੇ ਜਿਹੜਾ ਤੁਹਾਡੇ ਨੇੜੇ ਬੁਟੀਕ ਆ ਉੱਥੇ ਪਤਾ ਕਰ ਲਓ ਜੀ, ਜਾਂ ਜਿੱਥੋਂ ਤੁਹਾਨੂੰ ਕੋਈ ਲੱਗਦਾ ਵੀ ਘਰੇ ਕੋਈ ਵਧੀਆ ਸਿਖਾਉਂਦਾ ਗਾ ਜਾਂ ਕੋਈ ਸਿਲਾਈ ਸੈਂਟਰ ਹੈਗਾ, ਤੁਸੀਂ ਉੱਥੇ ਪਤਾ ਕਰੋ ਤੇ ਤੁਸੀਂ ਥੋੜ੍ਹੇ ਦਿਨ ਜਾ ਕੇ ਦੇਖੋ ਜੀ, ਤੇ ਫਿਰ ਤੁਸੀਂ ਆਪਣੀ ਐਡਮਿਸ਼ਨ ਵਗੈਰਾ ਕਰਾ ਸਕਦੇ ਹੋਗੇ, ਜਿਸ ਤਰ੍ਹਾਂ ਵੀ ਤੁਹਾਨੂੰ ਕੰਮ ਪਸੰਦ ਆਇਆ ਜਾਂ ਸਿਲਾਈ ਸਿੱਖਣ ਦਾ। ਤੇ ਠੀਕ ਹੈ ਜੀ, ਇਹ ਤਾਂ ਹੋ ਗਿਆ ਆਫਲਾਈਨ ਵੀ ਤੁਸੀਂ ਆਫਲਾਈਨ ਕਿਸ ਤਰ੍ਹਾਂ ਸਿੱਖ ਸਕਦੇ ਹੋਗੇ। ਆਪਣੇ ਕੋਲੇ ਬੁਟੀਕ ਹੈ ਜੀ, ਬੁਟੀਕ ਤੇ ਵੀ ਸਿੱਖ ਸਕਦੇ ਹੋਗੇ, ਸੈਂਟਰ ਵਗੈਰਾ ਖੁੱਲ੍ਹੇ ਹੁੰਦੇ ਨੇਗੇ, ਤੁਸੀਂ ਉੱਥੇ ਵੀ ਸਿੱਖ ਸਕਦੇ ਹੋਗੇ, ਜਾਂ ਜਿਵੇਂ ਘਰਾਂ 'ਚ ਲੇਡੀਜ਼ ਸਿਖਾਉਂਦੀਆਂ ਨੇ ਉੱਥੇ ਵੀ ਸਿੱਖ ਸਕਦੇ ਹੋਗੇ। ਉਹ ਟਾਈਮ ਦੇਖ ਲਓ ਜੀ, ਤੁਹਾਨੂੰ 2 ਘੰਟੇ ਲਵਾਉਂਦੇ ਆ, 4 ਘੰਟੇ ਲਵਾਉਂਦੇ ਆ, ਉਸ ਤਰ੍ਹਾਂ ਤੁਸੀਂ ਸਿੱਖ ਸਕਦੇ ਹੋਗੇ। ਸੌਖੇ ਢੰਗ ਨਾਲ ਸਿੱਖਣ ਦਾ ਇੱਕੋ ਇੱਕ ਤਰੀਕਾ ਜੀ, ਉਹ ਆਪਾਂ ਤੁਹਾਨੂੰ ਦੱਸਾਂਗੇ, ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਤੇ ਜੇ ਤੁਸੀਂ ਆਨਲਾਈਨ ਸਿੱਖਣਾ ਚਾਹੁੰਦੇ ਹੋ ਜੀ, ਤਾਂ ਕਿਸੇ ਵੀ YouTube ਤੋਂ ਵੀਡੀਓ ਦੇਖ ਕੇ ਜਾਂ Instagram ਤੋਂ ਦੇਖ ਕੇ ਤੁਸੀਂ ਸਿੱਖਣਾ ਚਾਹੁੰਦੇ ਹੋਗੇ, ਤਾਂ ਤੁਸੀਂ ਇੱਕ ਕੰਮ ਕਰਨਾ ਜੀ, ਇੱਕ ਦਾ ਹੀ ਚੈਨਲ ਤੁਸੀਂ ਜਿੰਨਾ ਵੀ, ਚਾਹੇ ਮੇਰਾ ਚੈਨਲ ਦੇਖਦੇ ਹੋ ਚਾਹੇ ਕਿਸੇ ਦਾ ਵੀ ਦੇਖਦੇ ਹੋਗੇ, ਤੁਹਾਨੂੰ ਜਿੱਥੋਂ ਸੌਖੇ ਢੰਗ ਨਾਲ ਸਮਝ ਆਉਂਦਾ ਜੀ, ਤਾਂ ਤੁਸੀਂ ਸਰਚ ਕਰਕੇ ਦੇਖ ਲਿਓ। ਜਿੱਥੋਂ ਵੀ ਤੁਹਾਨੂੰ ਸੌਖੇ ਢੰਗ ਨਾਲ ਸਮਝ ਆਉਂਦਾ, ਤੁਹਾਡੀ ਲੈਂਗੁਏਜ ਹਿੰਦੀ ਆ ਜਾਂ ਪੰਜਾਬੀ ਆ ਜਾਂ ਇੰਗਲਿਸ਼ ਆ, ਜੋ ਵੀ ਆ, ਉਸ ਢੰਗ ਨਾਲ ਤੁਸੀਂ ਆਪਣਾ ਚੈਨਲ ਇੱਕ ਹੀ ਰੱਖੋ। ਜੇ ਤੁਸੀਂ ਹਰੇਕ ਦੀ ਅਲੱਗ-ਅਲੱਗ ਦੀ ਵੀਡੀਓ ਦੇਖੋਗੇ, ਤੁਹਾਨੂੰ ਨਹੀਂ ਸਮਝ ਆਉਂਦਾ ਜੀ, ਹਰੇਕ ਦੇ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ ਗਾ। ਜਾਂ ਜਿਸ ਤਰ੍ਹਾਂ ਮੈਂ ਸਿਖਾਉਂਦੀ ਹਾਂ ਜੀ, ਮੇਰਾ ਕਟਿੰਗ ਕਰਨ ਦਾ ਤਰੀਕਾ ਅਲੱਗ ਆ, ਜਾਂ ਕੋਈ ਹੋਰ ਬੁਟੀਕ ਵਾਲੇ ਸਿਖਾਉਂਦੇ ਨੇ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਅਲੱਗ ਹੁੰਦਾ ਗਾ। ਫਿਰ ਕਨਫਿਊਜ਼ਨ ਹੋ ਜਾਂਦੀ ਹੈ ਜੀ ਵੀ ਕਿਹੜਾ ਸਹੀ ਹੈ ਜਾਂ ਕਿਹੜਾ ਗਲਤ ਹੈਗਾ। ਨਾ ਹੀ ਆਪਾਂ ਨੂੰ ਉਹਨਾਂ ਦੀ ਸਮਝ ਆਉਂਦੀ ਹੈ, ਨਾ ਹੀ ਦੂਸਰੇ ਚੈਨਲ ਵਾਲਿਆਂ ਦੀ ਸਮਝ ਆਉਂਦੀ ਹੈਗੀ। ਤੇ ਤੁਸੀਂ ਇੱਕ ਹੀ ਚੈਨਲ ਵਾਲਿਆਂ ਨੂੰ ਤੁਸੀਂ ਇੱਕ ਹੀ ਚੈਨਲ ਵਾਲਿਆਂ ਨੂੰ ਦੇਖ ਕੇ ਉਹਨਾਂ ਤੋਂ ਹੀ ਕੰਮ ਸਿੱਖ ਸਕਦੇ ਹੋ ਜੀ, ਠੀਕ ਹੈ। ਤੇ ਇਹ ਹੋ ਗਿਆ ਆਨਲਾਈਨ ਤੁਸੀਂ ਕਿਸ ਤਰ੍ਹਾਂ ਕੰਮ ਸਿੱਖਣਾਗਾ, ਤੇ ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋਗੇ ਵੀ ਜਾਂ ਤੁਸੀਂ ਕੋਈ ਫੀਸ ਵਗੈਰਾ ਲੈ ਕੇ ਸਾਨੂੰ ਸਿਖਾਉਂਦੇ ਹੋ, ਜਾਂ ਤੁਸੀਂ ਵੈਸੇ ਹੀ YouTube ਤੋਂ ਦੇਖ ਕੇ, ਵੀਡੀਓ ਦੇਖ ਕੇ ਹੀ ਤੁਸੀਂ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸ਼ੁਰੂ ਤੋਂ ਜੀ ਹਰੇਕ ਦਾ ਕੋਰਸ ਪਾਇਆ ਹੁੰਦਾਗਾ, ਜਾਂ ਕਲਾਸ ਨੰਬਰ 1, ਕਲਾਸ ਨੰਬਰ 2, ਜਿਸ ਤਰ੍ਹਾਂ ਦਾ ਵੀ ਹੁੰਦਾਗਾ, ਜਾਂ ਕਮੀਜ਼ ਦੀ ਕਟਾਈ, ਸਲਵਾਰ ਦੀ ਕਟਾਈ, ਹਰੇਕ ਜਾਂ ਮਤਲਬ ਕਿ ਗਲਾ ਬਣਾਉਣਾ, ਪਲੋਈਆਂ ਪਾਉਣੀਆਂ, ਹਰੇਕ ਤਰ੍ਹਾਂ ਦਾ ਦੱਸਿਆ ਹੁੰਦਾਗਾ। ਤੇ ਉਸ ਤਰ੍ਹਾਂ ਤੁਸੀਂ ਸ਼ੁਰੂ ਤੋਂ ਹੀ ਸਿੱਖਣ ਦੀ ਕੋਸ਼ਿਸ਼ ਕਰਿਓ। ਜੇ ਤੁਹਾਨੂੰ ਬਿਲਕੁਲ ਹੀ ਨੌਲੇਜ ਨਹੀਂ ਹੈਗੀਗੀ, ਤਾਂ ਤੁਸੀਂ ਪਹਿਲਾਂ ਸਾਰਾ ਕੁਝ ਸਮਝਣਾ ਜੀ, ਇੰਚੀ ਟੇਪ ਬਾਰੇ ਨੌਲੇਜ ਲੈਣੀ ਆ, ਮਸ਼ੀਨ ਬਾਰੇ ਨੌਲੇਜ ਲੈਣੀ ਹੈਗੀ, ਇੰਚਾਂ ਬਾਰੇ ਵੀ ਕਿੰਨੇ ਇੰਚ ਹੁੰਦੇ ਨੇਗੇ, ਕਿੰਨੇ ਫੁੱਟ ਹੁੰਦੇ ਨੇਗੇ, ਇਹ ਸਾਰੇ ਕਾਸੇ ਵਾਸਤੇ ਤੁਸੀਂ ਪ੍ਰੋਪਰ ਪਹਿਲਾਂ ਨੌਲੇਜ ਲੈਣੀ ਆ। ਕੱਪੜੇ ਨੂੰ ਆਪਾਂ ਕਿਸ ਤਰ੍ਹਾਂ ਮਿਣਨਾਗਾ, ਕਿੰਨੇ ਕੱਪੜੇ 'ਚ ਕਿਹੜਾ ਸੂਟ ਬਣੂਗਾ, ਜਾਂ ਗਰਾਰਾ ਸੂਟ ਕਿਸ ਤਰ੍ਹਾਂ ਬਣੂਗਾ, ਕਿੰਨੇ ਕੱਪੜੇ 'ਚ ਬਣੂ, ਪਲਾਜੋ ਸੂਟ ਕਿੰਨੇ ਕੱਪੜੇ ਵਿੱਚ ਬਣੂਗਾ, ਜਾਂ ਆਪਾਂ ਲਹਿੰਗਾ ਵਗੈਰਾ ਬਣਾਉਂਦੇ ਆ, ਉਹਦੇ ਲਈ ਆਪਾਂ ਨੂੰ ਕਿੰਨਾ ਕੱਪੜਾ ਚਾਹੀਦਾ, ਇਹ ਤੁਹਾਨੂੰ ਪਹਿਲਾਂ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈਗੀ। ਜਿੱਥੋਂ ਵੀ ਤੁਸੀਂ ਸਿੱਖੋਗੇ, ਉਹਨਾਂ ਤੋਂ ਤੁਸੀਂ ਪਹਿਲਾਂ ਇਹ ਸਾਰੀ ਨੌਲੇਜ ਇਕੱਠੀ ਕਰਨੀ ਹੈਗੀ, ਫਿਰ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ। ਇਹ ਨਹੀਂ ਹੈਗਾਗਾ ਕਿ ਤੁਸੀਂ 2.5-3 ਮੀਟਰ ਕੱਪੜਾ ਲਿਆਂਦਾ, ਉਹਦੇ ਵਿੱਚੋਂ ਕਹੋ ਅਸੀਂ ਤਾਂ ਲਹਿੰਗਾ ਬਣਾਉਣਾ, ਉਹ 'ਚੋਂ ਸੂਟ ਵੀ ਨਾ ਬਣੇ ਤੇ ਤੁਸੀਂ ਲਹਿੰਗੇ ਦੀ ਕਟਿੰਗ ਕਰਕੇ ਬੈਠ ਜਾਓ, ਤੇ ਇਸ ਤਰ੍ਹਾਂ ਕੰਮ ਖਰਾਬ ਹੋ ਜਾਂਦਾ। ਪਹਿਲਾਂ ਤੁਸੀਂ ਸਾਰੀ ਇਸ ਬਾਰੇ ਨੌਲੇਜ ਲੈਣੀ ਹੈਗੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਕਿੰਨੇ ਕੱਪੜੇ ਵਿੱਚ ਕਿਹੜੀ ਆਪਣੀ ਡਰੈਸ ਬਣ ਸਕਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰਾ ਕੁਝ ਪੁੱਛ ਕੇ ਉਹਨਾਂ ਤੋਂ ਕੰਮ ਸਿੱਖ ਸਕਦੇ ਹੋਗੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਸੌਖੇ ਤਰੀਕੇ ਨਾਲ ਤੁਸੀਂ ਕਿਸ ਤਰ੍ਹਾਂ ਸਿਲਾਈ ਸਿੱਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਕੋਈ ਸੈਂਟਰ ਜੁਆਇਨ ਕਰ ਲਿਆ ਜਾਂ ਕਿਤੇ ਵੀ ਤੁਸੀਂ ਬੁਟੀਕ ਤੇ ਲੱਗ ਗਏ, ਤੁਹਾਨੂੰ ਸਾਰੀ ਪਹਿਲਾਂ ਬੇਸਿਕ ਨੌਲੇਜ ਹੋਣੀ ਚਾਹੀਦੀ ਆ, ਠੀਕ ਹੈ ਜੀ। ਤੇ ਬੇਸਿਕ ਨੌਲੇਜ ਦਾ ਮਤਲਬ ਹੁੰਦਾ ਜਿਹੜਾ ਆਪਾਂ ਬੇਸਿਕ ਕੱਪੜਾ ਪਾਉਂਦੇ ਆ, ਜਿਸ ਤਰ੍ਹਾਂ ਸਲਵਾਰ ਸੂਟ ਹੋ ਗਿਆ, ਇਹ ਆਪਣੇ ਇੱਥੇ ਪੰਜਾਬ 'ਚ ਹੀ ਸਲਵਾਰ ਸੂਟ ਜ਼ਿਆਦਾ ਪੈਂਦਾ ਗਾ, ਇਹਨੂੰ ਬੇਸਿਕ ਕਹਿ ਦਿੰਦੇ ਨੇ। ਪਲਾਜੋ ਸੂਟ ਹੋ ਗਏ, ਉਹ ਵੀ ਬੇਸਿਕ 'ਚ ਆ ਜਾਂਦਾ ਗਾ। ਪਜਾਮੀ ਸੂਟ ਹੋ ਗਏ, ਉਹ ਵੀ ਬੇਸਿਕ ਆ ਜਾਂਦਾ ਗਾ। ਇਹ ਸਾਰੇ ਕੰਮ ਤੁਹਾਨੂੰ ਆਉਣੇ ਜ਼ਰੂਰੀ ਚਾਹੀਦੇ ਨੇਗੇ। ਇਹ ਹੁੰਦਾ ਜੀ ਬੇਸਿਕ। ਜੇ ਤੁਸੀਂ ਆਪਣਾ ਬੁਟੀਕ ਕਰਨਾ, ਕਾਰੀਗਰ ਰੱਖਣੇ ਨੇ, ਤਾਂ ਵੀ ਤੁਹਾਨੂੰ ਇਹ ਬੇਸਿਕ ਚੀਜ਼ਾਂ ਆਉਣੀਆਂ ਜ਼ਰੂਰੀ ਚਾਹੀਦੀਆਂ ਨੇਗੀਆਂ। ਨੰਬਰ 2 ਤੇ ਹੋ ਗਿਆ ਜੀ, ਬੇਸਿਕ ਆਪਾਂ ਸਿੱਖ ਲਿਆ। ਜਦੋਂ ਤੁਸੀਂ ਬੇਸਿਕ ਸਿੱਖਦੇ ਹੋਗੇ, ਇਹਦੇ ਵਿੱਚ ਤੁਸੀਂ ਪਹਿਲਾਂ ਪਰਫੈਕਟ ਹੋ ਜਾਓ ਜੀ। ਸਲਵਾਰ ਸੂਟ ਤੁਸੀਂ ਸਿੱਖਣ ਲੱਗ ਗਏ, ਸਲਵਾਰ ਸੂਟ ਨੂੰ ਤੁਸੀਂ ਦੋ ਵਾਰੀ ਬਣਾਓ, ਚਾਰ ਵਾਰੀ ਬਣਾਓ, ਹਰੇਕ ਤਰ੍ਹਾਂ ਦੇ ਨਾਪ ਦੇ ਸੂਟ ਦੀ ਤੁਹਾਨੂੰ ਕਟਿੰਗ ਆਉਣੀ ਜ਼ਰੂਰੀ ਆ। ਜੇ ਤੁਸੀਂ ਕੰਮ ਕਰਦੇ ਹੋਗੇ, ਉਹਦੀਆਂ ਸਾਰੀਆਂ ਕਾਟਾਂ ਬਾਰੇ ਪਤਾ ਕਰੋ ਵੀ ਕਿੰਨੇ ਇੰਚ ਦੀ ਲੰਬਾਈ ਤੇ ਕਿੰਨੇ ਇੰਚ ਦੀ ਚੌੜਾਈ ਤੇ ਕਿੰਨੀ ਆਪਣੀ ਕਾਟ ਪਊਗੀ, ਕਿੰਨੇ ਮੋਢੇ ਦੀ ਕਾਟ ਪਊ, ਕਿੰਨੀ ਫਰੰਟ ਦੀ ਕਾਟ ਪਊਗੀ, ਕਿੰਨੇ ਤੇ ਪਲੋਈਆਂ ਪੈਣਗੀਆਂ, ਇਹ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਜੀ। ਸੂਟ ਬਾਰੇ ਤੁਸੀਂ ਪਹਿਲਾਂ ਪਰਫੈਕਟ ਹੋ ਜਾਓ। ਸਲਵਾਰ ਸੂਟ ਬਣਾਉਣਾ ਸਿੱਖਦੇ ਹੋ, ਪਹਿਲਾਂ ਤੁਸੀਂ ਸਲਵਾਰ ਸੂਟ ਹੀ ਟਰਾਈ ਕਰੋ।
ਇਹ ਨਹੀਂ ਹੈਗਾ ਗਾ ਤੁਸੀਂ ਮਤਲਬ ਕਿ ਕੋਈ ਕੋਰਸ ਜੁਆਇਨ ਕਰ ਲਿਆ ਜਾਂ ਤੁਸੀਂ ਕਿਤੇ ਵੀ ਸਿਲਾਈ ਸਿੱਖਦੇ ਹੋ, ਇੱਕ ਦਿਨ ਸਲਵਾਰ ਸੂਟ ਬਣਾ ਲਿਆ, ਇੱਕ ਦਿਨ ਪਲਾਜੋ ਸੂਟ ਬਣਾ ਲਿਆ, ਇੱਕ ਦਿਨ ਗਰਾਰਾ ਸੂਟ ਬਣਾ ਲਿਆ ਜਾਂ ਪਜਾਮੀ ਸੂਟ ਬਣਾ ਲਿਆ। ਤੁਸੀਂ ਇਹ ਸਾਰੇ ਇੱਕ ਇੱਕ ਡਰੈਸ ਬਣਾ ਲਈ ਤਾਂ ਤੁਸੀਂ ਕਹੋਗੇ ਜੀ ਅਸੀਂ ਮਹੀਨਾ ਲਾ ਲਿਆ, 2 ਮਹੀਨੇ ਲਾ ਲਏ, ਸਾਨੂੰ ਕੰਮ ਆਉਣ ਲੱਗ ਗਿਆ। ਇਸ ਤਰ੍ਹਾਂ ਕੰਮ ਨਹੀਂ ਹੁੰਦਾ ਜੀ। ਤੇ ਮੈਂ ਵੀ ਜਦੋਂ ਹੁਣ ਆਪਾਂ ਵੀਡੀਓ ਪਾਉਂਦੇ ਹਾਂ, ਮੈਂ ਪ੍ਰੋਪਰ ਵੀਡੀਓ ਕਿਉਂ ਇੱਕ ਤਰ੍ਹਾਂ ਦੀ ਹੀ ਪਾਉਂਦੀ ਹੈਗੀ। ਤੇ ਬੇਸ਼ੱਕ ਹੁਣ ਸਾਡੇ ਚੈਨਲ ਨੂੰ ਤੁਸੀਂ ਨਹੀਂ ਸਪੋਰਟ ਕਰ ਰਹੇ ਤੇ ਉਹ ਗੱਲ ਵੱਖਰੀ ਹੈ ਜੀ। ਤੇ ਮੈਂ ਇਸੇ ਕਰਕੇ ਹੀ ਇੱਕ ਵੀਡੀਓ ਦੁਬਾਰਾ ਦੁਬਾਰਾ ਪਾਉਂਦੀ ਹਾਂ, ਜਦੋਂ ਕਿਸੇ ਭੈਣ ਦਾ ਕਮੈਂਟ ਆਇਆ ਹੁੰਦਾ ਵੀ ਸਾਨੂੰ ਇੰਨੇ ਨਾਪ ਤੇ ਤੁਸੀਂ ਇਸ ਤਰ੍ਹਾਂ ਦੱਸੋ, ਸਾਨੂੰ ਇੰਨੇ ਨਾਪ ਤੇ ਇਸ ਤਰ੍ਹਾਂ ਲੰਬਾਈ ਚੌੜਾਈ ਦੱਸੋ, ਕਿੰਨਾ ਘੇਰਾ ਰੱਖੀਏ ਜਾਂ ਕਿੰਨਾ ਵੱਧ ਘੱਟ ਰੱਖੀਏ, ਉਸ ਹਿਸਾਬ ਨਾਲ ਜੀ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ। ਤਾਂ ਕਰਕੇ ਆਪਾਂ ਬਾਰ-ਬਾਰ ਵੀਡੀਓ ਬਣਾਉਂਦੇ ਹੁੰਦੇ ਆਂਗੇ ਵੀ ਹਰੇਕ ਦੇ ਸੂਟ ਦੀ ਕਟਾਈ ਦਾ, ਹਰੇਕ ਦੇ ਨਾਪ ਦਾ ਅਲੱਗ-ਅਲੱਗ ਤਰੀਕਾ ਹੁੰਦਾ ਗਾ, ਕਾਟ ਵੱਧ ਘੱਟ ਪੈਂਦੀ ਹੁੰਦੀ ਹੈਗੀ। ਇਸ ਕਰਕੇ ਤੁਸੀਂ ਪਹਿਲਾਂ ਜਦੋਂ ਵੀ ਸਿੱਖਣਾ, ਜੇ ਸਲਵਾਰ ਸੂਟ ਤੋਂ ਲੱਗਿਆ ਜੀ, ਤਾਂ ਤੁਸੀਂ ਉਹਦੇ ਵਿੱਚ ਪਰਫੈਕਟ ਮਾਸਟਰ ਬਣ ਜਾਓ। ਸਲਵਾਰ ਸੂਟ ਦੀ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਕਟਾਈ ਆਉਣੀ ਚਾਹੀਦੀ ਆ। ਕਿਸੇ ਵੀ ਸੂਟ ਦਾ, ਮਤਲਬ ਕਿ ਕਿਸੇ ਵੀ ਸਾਈਜ਼ ਦਾ ਸੂਟ ਤੁਹਾਡੇ ਕੋਲੇ ਆ ਗਿਆ ਤਾਂ ਤੁਸੀਂ ਉਹਨੂੰ ਬਿਨਾਂ ਕਿਸੇ ਤੋਂ ਪੁੱਛੇ ਤੋਂ ਬਿਨਾਂ ਬਣਾ ਸਕਦੇ ਹੋਗੇ। ਫਿਰ ਉਸ ਤੋਂ ਬਾਅਦ ਜੀ ਤੁਸੀਂ ਪਲਾਜੋ ਸੂਟ ਤੇ ਆ ਜਾਓ। ਉਹਦੇ ਵਿੱਚ ਕੀ ਹੁੰਦਾ, ਕੁੜਤੀ ਤਾਂ ਸੇਮ ਹੀ ਹੁੰਦਾ ਜੀ, ਸਿਰਫ ਲੰਬਾਈ ਦਾ ਫਰਕ ਪੈਂਦਾ ਹੁੰਦਾ। ਕੁੜਤੀ ਦੀ ਲੰਬਾਈ ਦਾ, ਕਾਟਾਂ ਵਗੈਰਾ ਤਾਂ ਸੇਮ ਸਾਰੀਆਂ ਕਮੀਜ਼ ਦੀਆਂ ਸੇਮ ਹੀ ਹੁੰਦੀਆਂ ਨੇਗੀਆਂ। ਜਦੋਂ ਤੁਹਾਨੂੰ ਸਲਵਾਰ ਸੂਟ ਆ ਗਿਆ ਜੀ, ਤਾਂ ਸਿਰਫ ਤੁਹਾਡੇ ਪਲਾਜੋ ਰਹਿ ਜਾਣਗੇ, ਤਾਂ ਤੁਸੀਂ ਪਲਾਜੋ ਬਣਾਉਣ 'ਚ ਪਰਫੈਕਟ ਮਾਸਟਰ ਬਣ ਜਾਓ। ਪਲਾਜੋ ਬਣਾਓ ਤੁਸੀਂ, ਮਹੀਨਾ ਉਹਨਾਂ ਦੀ ਟ੍ਰੇਨਿੰਗ ਲਓ, ਫਿਰ ਤੁਸੀਂ ਸ਼ਰਾਰਾ ਬਣਾਓ, ਗਰਾਰਾ ਬਣਾਓ, ਦੋ ਚਾਰ ਸੂਟ ਤੁਸੀਂ ਆਪਣੇ ਬਣਾਓ, ਆਪਣੇ ਫੈਮਿਲੀ ਮੈਂਬਰ ਦੇ ਕਿਸੇ ਦੇ ਵੀ ਬਣਾਓ, ਤੇ ਤੁਸੀਂ ਇਸ ਤਰ੍ਹਾਂ ਕੰਮ ਸਿੱਖ ਸਕਦੇ ਹੋਗੇ। ਤੇ ਫਿਰ ਉਸ ਤੋਂ ਬਾਅਦ ਆ ਗਿਆ ਜੀ ਡਰੈਸਾਂ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਡਰੈਸਾਂ ਬਾਰੇ ਥੋੜ੍ਹਾ ਜਿਹਾ ਧਿਆਨ ਦਿਓ ਵੀ ਕਿਸ ਤਰ੍ਹਾਂ ਆਪਾਂ ਜਿਹੜੀਆਂ ਆਪਣੇ ਚੱਲਦੀਆਂ ਨੇ ਜੀ, ਜਿਸ ਤਰ੍ਹਾਂ ਆਪਣੇ ਪੰਜਾਬ 'ਚ ਪਾਉਂਦੇ ਨੇ ਜਾਂ ਤੁਹਾਡੇ ਸ਼ਹਿਰ 'ਚ ਕੋਈ ਵੀ ਕਿਤੋਂ ਤੁਸੀਂ ਪਿੰਡ ਤੋਂ ਆ ਜਾਂ ਸ਼ਹਿਰ ਤੋਂ ਆ, ਤੁਹਾਨੂੰ ਪਤਾ ਹੁੰਦਾ ਆਪਣੇ ਆਲੇ ਦੁਆਲੇ ਕਿਸ ਤਰ੍ਹਾਂ ਦਾ ਟਰੈਂਡ ਚੱਲਦਾ ਗਾ, ਉਸ ਹਿਸਾਬ ਨਾਲ ਤੁਸੀਂ ਡਰੈਸਾਂ ਬਣਾਉਣੀਆਂ ਸਿੱਖ ਸਕਦੇ ਹੋਗੇ। ਤੁਸੀਂ 6 ਮਹੀਨੇ ਲਗਾਓ ਜੀ, ਜੇ ਤੁਸੀਂ ਆਫਲਾਈਨ ਸਿੱਖਦੇ ਹੋਗੇ। ਪੂਰਾ ਤੁਸੀਂ ਚੰਗੀ ਤਰ੍ਹਾਂ ਹਰੇਕ ਚੀਜ਼ ਬਾਰੇ ਨੌਲੇਜ ਲਓ, ਕਾਹਲੀ ਨਾ ਕਰੋ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਹੋਮ ਬੁਟੀਕ ਕਰਨਾ ਜਾਂ ਤੁਸੀਂ ਸ਼ਹਿਰ 'ਚ ਬੁਟੀਕ ਕਰਨਾ ਜਾਂ ਪਿੰਡ 'ਚ ਕਰਨਾ, ਕਿਤੇ ਵੀ ਰੋਡ 'ਤੇ ਕਰਨਾ ਗਾ। ਮੇਰਾ ਦਮ ਚੜ੍ਹ ਗਿਆ ਬੋਲਦੀ ਦਾ। ਤੇ ਉਸ ਤਰ੍ਹਾਂ ਜੀ ਤੁਸੀਂ ਮਤਲਬ ਕਿ ਕੰਮ ਸਿੱਖ ਸਕਦੇ ਹੋਗੇ ਤੇ ਤੁਸੀਂ ਕਰ ਸਕਦੇ ਹੋ। ਤੁਸੀਂ ਕਿਸ ਤਰ੍ਹਾਂ ਬੁਟੀਕ ਕਰਨਾ ਜੀ, ਹੋਮ ਬੁਟੀਕ ਕਰਨਾ, ਉਹਦੇ ਬਾਰੇ ਵੀ ਮੈਂ ਤੁਹਾਨੂੰ ਜ਼ਰੂਰ ਨੌਲੇਜ ਦੇਵਾਂਗੀ, ਜ਼ਰੂਰ ਦੱਸੂੰਗੀ ਜਿੰਨਾ ਵੀ ਮੈਨੂੰ ਪਤਾ ਗਾ। ਮੈਂ ਹੋਮ ਬੁਟੀਕ ਵੀ ਕੀਤਾ ਜੀ, ਆਪਾਂ ਸ਼ਹਿਰ 'ਚ ਵੀ ਬੁਟੀਕ ਕੀਤਾ, ਆਪਾਂ ਦੋਨੇ ਤਰ੍ਹਾਂ ਦਾ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਬੁਟੀਕ ਕਰ ਸਕਦੇ ਹੋਗੇ। ਇਹਦੇ ਲਈ ਤੁਸੀਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ ਵੀ ਇਸ ਟੌਪਿਕ ਤੇ ਆਪਾਂ ਵੀਡੀਓ ਬਣਾਈਏ ਵੀ ਹੋਮ ਬੁਟੀਕ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਤੁਸੀਂ ਕਸਟਮਰ ਲਗਾਉਣੇ ਨੇ, ਇਹਦੇ ਬਾਰੇ ਵੀ ਆਪਾਂ ਦੱਸਾਂਗੇ ਤੁਹਾਨੂੰ ਵੀ ਜੇ ਤੁਹਾਡੇ ਕੋਲੇ ਕਸਟਮਰ ਨਹੀਂ ਆਉਂਦਾ, ਤੁਸੀਂ ਕੰਮ ਜਾਣਦੇ ਹੋ, ਕਿਸ ਤਰ੍ਹਾਂ ਤੁਸੀਂ ਕਸਟਮਰ ਲਗਾ ਸਕਦੇ ਹੋਗੇ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ।
ਠੀਕ ਹੈ ਜੀ। ਇਹ ਵਾਲੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ। ਇਹ ਹੋ ਗਿਆ ਬੇਸਿਕ। ਬੇਸਿਕ ਤੁਸੀਂ ਸਿੱਖ ਲਿਆ ਜਦੋਂ, ਫਿਰ ਤੁਸੀਂ ਆਪਣੇ ਪਹਿਲਾਂ ਸੂਟ ਆਪਣੇ ਬਣਾਓ, ਆਪਣੇ ਫੈਮਿਲੀ ਮੈਂਬਰ ਦੇ ਬਣਾਓ, ਆਪਣੇ ਰਿਸ਼ਤੇਦਾਰਾਂ ਦੇ ਕੁਛ ਦੇ ਸੂਟ ਤੁਸੀਂ ਬਣਾਓ। ਜਦੋਂ ਤੁਹਾਨੂੰ ਪਤਾ ਲੱਗ ਗਿਆ ਜੀ ਅਸੀਂ ਬਿਨਾਂ ਕਿਸੇ ਦੀ ਹੈਲਪ ਤੋਂ ਪਰਫੈਕਟ ਸੂਟ ਬਣਾ ਸਕਦੇ ਹਾਂ, ਬੈਸਟ ਫਿਟਿੰਗ ਆਪਾਂ ਦੇ ਸਕਦੇ ਹਾਂਗੇ, ਫਿਰ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋਗੇ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਜਦੋਂ ਤੁਸੀਂ ਸਾਰਾ ਬੇਸਿਕ ਸਿੱਖ ਲਿਆ, ਡਰੈਸਾਂ ਸਿੱਖ ਲਈਆਂ, ਫਿਰ ਤੁਸੀਂ ਡਿਜ਼ਾਈਨਿੰਗ 'ਚ ਜਾਇਓ। ਸਾਰਿਆਂ ਤੋਂ ਪਹਿਲਾਂ ਜੀ ਸਿਲਾਈ ਸਿੱਖਣ ਵਿੱਚ ਕੀ ਹੁੰਦਾਗਾ, ਮੇਨ ਇੱਕ ਚੀਜ਼ ਹੁੰਦੀ ਹੈਗੀ ਬੈਸਟ ਫਿਟਿੰਗ ਜੀ। ਡਿਜ਼ਾਈਨ ਤਾਂ ਬਾਅਦ ਦੀ ਗੱਲ ਆ ਜਾਂਦੀ ਹੈਗੀ। ਪਹਿਲਾਂ ਕਸਟਮਰ ਇੱਕ ਚੀਜ਼ ਹੀ ਦੇਖਦਾਗਾ ਵੀ ਸਾਡੀ ਫਿਟਿੰਗ ਬੈਸਟ ਆਉਂਦੀ ਹੈਗੀ। ਡਿਜ਼ਾਈਨਿੰਗ ਦੀ ਬਾਅਦ ਚੋਂ ਗੱਲ ਆ ਜੀ। ਪਹਿਲਾਂ ਤੁਸੀਂ ਬੈਸਟ ਫਿਟਿੰਗ ਦਿਓਗੇ, ਫਿਰ ਤੁਸੀਂ ਡਿਜ਼ਾਈਨ ਬਣਾਉਣਾ ਸਿੱਖ ਲਓਗੇ। ਜਿਸ ਤਰ੍ਹਾਂ ਦੇ ਤੁਸੀਂ ਡਿਜ਼ਾਈਨ ਇੱਕ ਦੋ ਡਿਜ਼ਾਈਨ ਸਿੱਖ ਲਏ, ਬਾਕੀ ਡਿਜ਼ਾਈਨ ਤੁਹਾਨੂੰ ਆਪਣੇ ਆਪ ਆਉਣ ਲੱਗ ਜਾਣਗੇ। ਤੁਹਾਨੂੰ ਕਿਸੇ ਦੀ ਹੈਲਪ ਲੈਣ ਦੀ ਲੋੜ ਨਹੀਂ ਜੀ। ਕੋਈ ਤੁਹਾਨੂੰ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ, ਕੋਈ ਤੁਹਾਨੂੰ ਕੋਰਸ ਜੁਆਇਨ ਕਰਨ ਦੀ ਜ਼ਰੂਰਤ ਨਹੀਂ ਪੈਣੀ। ਇਹ ਤੁਸੀਂ ਆਪਣੇ ਆਪ ਸਿੱਖ ਸਕਦੇ ਹੋਗੇ। ਠੀਕ ਹੈ ਜੀ। ਹਾਂਜੀ, ਆਪਾਂ ਗੱਲ ਕਰਦੇ ਸੀ ਵੀ ਕਿਸ ਤਰ੍ਹਾਂ ਤੁਸੀਂ ਆਪਾਂ ਡਿਜ਼ਾਈਨਿੰਗ ਸਿੱਖ ਸਕਦੇ ਆਂਗੇ। ਤੇ ਇੱਕ ਗੱਲ ਆਪਾਂ ਇੱਥੇ ਹੋਰ ਜੀ ਤੁਹਾਡੇ ਨਾਲ ਕਲੀਅਰ ਕਰਨਾ ਚਾਹੁੰਦੇ ਹਾਂ। ਜੇ ਤੁਸੀਂ ਆਫਲਾਈਨ ਕੰਮ ਸਿੱਖਦੇ ਹੋਗੇ ਕਿਸੇ ਵੀ ਕੋਲੇ, ਤੁਹਾਡੇ ਕੋਲੇ ਟਾਈਮ ਘੱਟ ਆ ਜਾਂ ਤੁਹਾਡੀ ਮੈਰਿਜ ਹੋਣ ਵਾਲੀ ਹੈ ਜਾਂ ਤੁਸੀਂ ਘਰੇ ਕੰਮ ਕਰਨਾ ਚਾਹੁੰਦੇ ਹੋਗੇ, ਤੁਹਾਨੂੰ ਕੰਮ ਦੀ ਜ਼ਿਆਦਾ ਜ਼ਰੂਰਤ ਹੈਗੀ ਤੇ ਤੁਸੀਂ ਜ਼ਿਆਦਾ ਟਾਈਮ ਨਹੀਂ ਲਗਾ ਸਕਦੇ, ਤੁਹਾਨੂੰ ਥੋੜ੍ਹਾ ਬਹੁਤ ਨੌਲੇਜ ਹੈਗੀ ਹੈਗੀ, ਤਾਂ ਤੁਸੀਂ ਜਿਸ ਤਰ੍ਹਾਂ 2 ਮਹੀਨੇ ਨੇ, 3 ਮਹੀਨੇ ਨੇ, ਐਕਸਟਰਾ ਟਾਈਮ ਉਹਨਾਂ ਕੋਲੇ ਲਗਾਓ। ਤੇ ਉਹਨਾਂ ਕੋਲੇ ਕੀ ਹੁੰਦਾ ਜੀ, ਕਿਉਂਕਿ ਬੁਟੀਕ ਵਾਲਿਆਂ ਕੋਲੇ ਕੰਮ ਵੀ ਜ਼ਿਆਦਾ ਹੁੰਦਾ ਵਾ, ਉਹ ਤੁਹਾਨੂੰ ਆਪਣੇ ਕੋਲੋਂ ਕੱਪੜਾ ਵੀ ਦੇਣਗੇ, ਜਿਸ ਤਰ੍ਹਾਂ ਸਲਵਾਰਾਂ ਕਟਿੰਗ ਕਰਕੇ ਦੇ ਦੇਣਗੇ, ਪਲਾਜ਼ੋ ਕਟਿੰਗ ਕਰਕੇ ਦੇ ਦੇਣਗੇ, ਉਹਨਾਂ ਤੇ ਤੁਹਾਡਾ ਹੱਥ ਖੁੱਲੂਗਾ। ਇਸ ਤਰ੍ਹਾਂ ਤੁਸੀਂ ਕੰਮ ਕਰ ਸਕਦੇ ਹੋ। ਦੇਖੋ, ਜਿਹੜੀ ਫੀਸ ਵਗੈਰਾ ਉਹਨਾਂ ਨੇ ਲੈਣੀ ਆ, ਉਹ ਤਾਂ ਲੈਣੀ ਹੋਈ ਆ। ਆਪਣਾ ਕੰਮ ਛੱਡ ਕੇ ਜੀ ਆਪਣਾ ਹੁਨਰ ਕਿਸੇ ਨੂੰ ਦੇਣਾ, ਇਹ ਕੋਈ ਸੌਖੀ ਗੱਲ ਨਹੀਂ ਹੁੰਦੀ ਹੈਗੀ। ਜੇ ਮੈਂ ਕਹਿ ਦਾਂਗਾ ਵੀ ਆਪਾਂ ਸਾਰਾ ਆਪਣਾ ਕੰਮ ਛੱਡ ਕੇ ਆਪਾਂ ਦੂਜੇ ਨੂੰ ਸਮਝਾਉਣ ਲੱਗ ਜਾਈਏ, ਇਹ ਕੋਈ ਨਹੀਂ ਕਰਦਾ ਹੁੰਦਾ ਜੀ। ਫੀਸ ਲੈ ਕੇ ਹੀ ਅਗਲਾ ਤੁਹਾਨੂੰ ਦੱਸੂਗਾ। ਠੀਕ ਹੈ ਜੀ। ਤੇ ਬਾਕੀ ਉਹਨਾਂ ਕੋਲੇ, ਬੁਟੀਕ ਵਾਲਿਆਂ ਕੋਲੇ ਕੰਮ ਹੁੰਦਾ ਵਾ, ਉਹ ਤੁਹਾਨੂੰ ਕੰਮ ਜ਼ਰੂਰ ਦੇਣਗੇ ਤੇ ਤੁਸੀਂ ਉੱਥੇ ਜਾ ਕੇ ਛੇਤੀ ਸਿੱਖ ਸਕਦੇ ਹੋਗੇ। ਜੇ ਤੁਸੀਂ ਆਨਲਾਈਨ ਸਿੱਖਣਾ ਚਾਹੁੰਦੇ ਹੋ ਜੀ, ਕਿਸੇ ਤੋਂ ਵੀ ਸਿੱਖਣਾ ਚਾਹੁੰਦੇ ਹੋ ਜਾਂ ਮੇਰੇ ਤੋਂ ਸਿੱਖਣਾ ਚਾਹੁੰਦੇ ਹੋਗੇ, ਤਾਂ ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰੋ। ਇਹ ਨਹੀਂ ਹੈਗਾ ਗਾ ਕਿ ਆਪਾਂ ਤੁਹਾਨੂੰ ਮੈਂ ਵੀਡੀਓ ਵਿੱਚ ਆਪਾਂ ਜਿਸ ਤਰ੍ਹਾਂ ਆਪਾਂ ਵੀਡੀਓ ਪਾਉਂਦੇ ਹਾਂ, ਮੈਂ ਤੁਹਾਤੋਂ ਫੀਸ ਲੈ ਲਈ, ਤੁਹਾਨੂੰ ਵੀਡੀਓ ਆਪਾਂ ਕਹਿ ਤਾ ਵੀ ਆਹ ਤੁਸੀਂ ਵੀਡੀਓ ਦੇਖ ਲਿਓ, ਇਸ ਤਰ੍ਹਾਂ ਤੁਸੀਂ ਸਿੱਖ ਸਕਦੇ ਹੋ ਸ਼ੁਰੂ ਤੋਂ। ਜਿਸ ਤਰ੍ਹਾਂ ਦੇ ਵੀ ਤੁਸੀਂ ਪਹਿਲਾਂ ਤਾਂ ਤੁਸੀਂ ਆਪਣੇ ਸੂਟ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸੂੰਗੀ ਵੀ ਕਿਸ ਤਰ੍ਹਾਂ ਤੁਸੀਂ ਕਟਿੰਗ ਕਰਨੀ ਆ। ਪਹਿਲਾਂ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕਰੂੰਗੀ ਜੀ। ਫੋਨ ਤੇ ਗੱਲ ਕਰਕੇ ਆਪਾਂ ਤੁਹਾਡੇ ਤੋਂ ਸਾਰੀ ਡਿਟੇਲ ਲਵਾਂਗੇ ਵੀ ਕਿੰਨਾ ਕੁ ਤੁਹਾਨੂੰ ਆਉਂਦਾ ਗਾ, ਕਿੰਨਾ ਕੁ ਤੁਸੀਂ ਸਿੱਖਣਾ ਚਾਹੁੰਦੇ ਹੋਗੇ। ਠੀਕ ਹੈ ਜੀ, ਕਿੰਨੀ ਕੁ ਤੁਹਾਨੂੰ ਬੇਸਿਕ ਨੌਲੇਜ ਆ, ਉਸ ਹਿਸਾਬ ਨਾਲ ਫਿਰ ਮੈਂ ਤੁਹਾਨੂੰ ਕੰਮ ਦੱਸੂੰਗੀ। ਫਿਰ ਤੁਸੀਂ ਆਪਣਾ ਸੂਟ ਦੀ ਕਟਿੰਗ ਕਰਨਾ ਸਿੱਖੋਗੇ। ਪਹਿਲਾਂ ਤਾਂ ਆਪਾਂ ਛੋਟੇ ਬੱਚੇ ਤੋਂ ਸ਼ੁਰੂ ਕਰਾਂਗੇ, ਕਿਸ ਤਰ੍ਹਾਂ ਆਪਾਂ, ਮੈਂ ਜਿਸ ਤਰ੍ਹਾਂ ਆਫਲਾਈਨ ਕੰਮ ਸਿਖਾਉਂਦੀ ਹਾਂ ਜੀ, ਉਸੇ ਤਰ੍ਹਾਂ ਆਪਾਂ ਤੁਹਾਨੂੰ ਆਨਲਾਈਨ ਦੱਸਾਂਗੇ। ਛੋਟੇ ਬੱਚੇ ਦੇ ਸੂਟ ਦੀ ਕਟਿੰਗ ਦੱਸਾਂਗੇ ਜੀ, ਫਿਰ ਆਪਾਂ ਤੁਹਾਨੂੰ ਤੁਹਾਡੇ ਸੂਟ ਦੀ ਕਟਿੰਗ ਦੱਸਾਂਗੇ।
ਜਿਸ ਤਰ੍ਹਾਂ ਆਪਣੇ ਕੋਲੇ ਘਰੇ ਸੂਟ ਵਗੈਰਾ ਬਚੇ ਪਏ ਹੁੰਦੇ ਨੇ ਪੁਰਾਣੇ, ਜੋ ਕਿ ਹੁਣ ਕੋਈ ਨਹੀਂ ਰਿਵਾਜ 'ਚ ਆਉਂਦੇ, ਨਾ ਦੇਣ ਲੈਣ ਦੇ ਕੰਮ ਆਉਂਦੇ ਨੇ, ਉਹਨਾਂ ਤੇ ਤੁਸੀਂ ਸਿੱਖ ਸਕਦੇ ਹੋਗੇ, ਆਪਣੀ ਫਿਟਿੰਗ ਬਣਾਉਣਾ ਸਿੱਖ ਸਕਦੇ ਹੋਗੇ। ਫਿਰ ਆਪਾਂ ਤੁਹਾਨੂੰ ਦੱਸਾਂਗੇ ਜੀ ਕਿਸ ਤਰ੍ਹਾਂ ਤੁਸੀਂ ਕਸਟਮਰ ਦੇ ਸੂਟ ਬਣਾਉਣੇ ਨੇਗੇ, ਸਾਰਾ ਆਪਾਂ ਤੁਹਾਨੂੰ ਦੱਸ ਦਾਂਗੇ। ਇਸ ਤਰ੍ਹਾਂ ਤੁਸੀਂ ਸੌਖੇ ਢੰਗ ਨਾਲ ਸਿਲਾਈ ਸਿੱਖ ਸਕਦੇ ਹੋ। ਪਹਿਲਾਂ ਤੁਸੀਂ ਇੱਕ ਚੀਜ਼ 'ਚ ਮਾਸਟਰ ਬਣ ਜਾਓ ਜੀ, ਜਿਵੇਂ ਸਲਵਾਰ ਸੂਟ ਹੋ ਗਿਆ, ਪਲਾਜੋ ਸੂਟ ਹੋ ਗਿਆ, ਪਜਾਮੀ ਸੂਟ ਹੋ ਗਿਆ, ਗਰਾਰਾ ਸ਼ਰਾਰਾ ਸੂਟ ਹੋ ਗਿਆ, ਇਹਨਾਂ 'ਚ ਤੁਸੀਂ ਮਾਸਟਰ ਬਣ ਜਾਓ। ਬਾਕੀ ਕੰਮ ਤੁਹਾਨੂੰ ਆਪਣੇ ਆਪ ਆਉਣ ਲੱਗ ਜੂ ਜੀ। ਡਰੈਸਾਂ ਵਗੈਰਾ ਤੁਹਾਨੂੰ ਸਾਰਾ ਕੁਝ ਆਪਣੇ ਆਪ ਆਉਣ ਲੱਗ ਜੂਗਾ। ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਲਾਈਨਿੰਗ ਵਾਲਾ ਸੂਟ ਕਿਸ ਤਰ੍ਹਾਂ ਬਣਨਾ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਪੈਣੀ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕੰਮ ਸਿੱਖ ਸਕਦੇ ਹੋਗੇ। ਤੇ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਜੀ, ਜੇ ਤੁਸੀਂ ਕੰਮ ਸਿੱਖ ਕੇ ਆਪਣਾ ਘਰ ਤੋਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਬੁਟੀਕ ਕਰਨਾ ਚਾਹੁੰਦੇ ਹੋਗੇ, ਤਾਂ ਮੈਂ ਤੁਹਾਨੂੰ ਪੂਰੀ ਸਪੋਰਟ ਕਰੂੰ ਜੀ। ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਘਰ ਤੋਂ ਕੰਮ ਕਿਸ ਤਰ੍ਹਾਂ ਸ਼ੁਰੂ ਕਰ ਸਕਦੇ ਹੋ, ਬੁਟੀਕ ਕਿਸ ਤਰ੍ਹਾਂ ਕਰ ਸਕਦੇ ਹੋਗੇ, ਕਿੰਨੇ ਖਰਚੇ ਵਿੱਚ ਕਰ ਸਕਦੇ ਹੋਗੇ, ਬਾਹਰ ਬੁਟੀਕ ਕਰਨ ਲਈ ਤੁਹਾਨੂੰ ਕਿੰਨਾ ਖਰਚਾ ਚਾਹੀਦਾ, ਕਿਹੜੀਆਂ ਤੁਹਾਨੂੰ ਮਸ਼ੀਨਾਂ ਦੀ ਜ਼ਰੂਰਤ ਪਊ, ਕਾਰੀਗਰ ਦੀ ਜ਼ਰੂਰਤ ਪਊਗੀ ਜਾਂ ਨਹੀਂ ਜ਼ਰੂਰਤ ਪਊਗੀ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਜੀ। ਆਪਾਂ ਤੁਹਾਨੂੰ ਪੂਰੀ ਸਪੋਰਟ ਕਰਾਂਗੇ। ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਤੇ ਮੈਨੂੰ ਜ਼ਰੂਰ ਮੈਸੇਜ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਇਸ ਟੌਪਿਕ ਤੇ ਤੁਹਾਡੇ ਲਈ ਵੀਡੀਓ ਬਣਾਈਏ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਇੱਥੇ ਕਰਦੇ ਹਾਂ। ਮੈਨੂੰ ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅੱਜ ਵਾਲੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਭੈਣਾਂ ਨੂੰ ਸੈਂਡ ਕਰਿਓ ਵੀਡੀਓ, ਕਿਉਂਕਿ ਹਰੇਕ ਭੈਣ ਨੂੰ ਪਤਾ ਲੱਗੇ ਕਿ ਆਪਾਂ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਸਿਲਾਈ ਦਾ ਕੋਰਸ ਕਰ ਸਕਦੇ ਆਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।